ਦੇਖੋ ਵੀ ਯੂਕੇ ਦੇ ਵਿੱਚ ਵੀ ਇੱਥੇ ਵੀ ਇਦਾਂ ਮੰਗਦੇ ਆ, ਇਹ ਨਾ ਸੋਚਿਓ ਕਿ ਸਿਰਫ ਇੰਡੀਆ ਦੇ ਇੱਥੇ ਵੀ ਹੈਗੀ ਆ ਇਹ ਚੀਜ਼। ਇਹ ਜਿੰਨਾ ਵੀ ਏਰੀਆ ਹੈ ਨਾ, ਇਹ ਬਹੁਤ ਜ਼ਿਆਦਾ ਐਕਸਪੈਂਸਿਵ ਏਰੀਆ ਇਹ। ਤੁਹਾਡੀ ਇਨਕਮ ਬਹੁਤ ਜ਼ਿਆਦਾ ਚਾਹੀਦੀ ਆ, ਅਦਰਵਾਈਜ਼ ਬਹੁਤ ਇੱਥੇ ਬਹੁਤ ਟਫ ਆ ਮਤਲਬ ਰਹਿਣਾ। ਕੰਮ ਨਹੀਂ ਮੁੱਕਣੇ ਸਾਰੀ ਜ਼ਿੰਦਗੀ, ਇਸ ਕਰਕੇ ਆਪਣਾ ਇੰਜੋਏ ਨਹੀਂ ਛੱਡਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ your Sam Vlogger. ਮੈਂ ਅੱਜ ਆਇਆ ਕਮਲ ਭਾਜੀ ਦੇ ਨਾਲ। ਇਹ ਮੇਰਾ ਬ్రో ਲੰਡਨ ਬ੍ਰਿਜ ਦੇਖਣ ਆਇਆ ਤੇ ਮੈਂ ਵੀ ਇਹਦੇ ਨਾਲ। ਪਹਿਲਾਂ ਸਾਨੂੰ ਭੁਲੇਖਾ ਪੈ ਗਿਆ ਸੀਗਾ ਹਨਾ, ਪਤਾ ਨਹੀਂ ਲੱਗਾ ਸੀ ਕਿੱਧਰ ਨੂੰ ਜਾਣਾ, ਕਿਉਂਕਿ ਬੌਂਡ ਸਟਰੀਟ ਤੋਂ ਫੇਰ ਅਸੀਂ ਇੱਕ ਅੰਡਰਗਰਾਉਂਡ ਟ੍ਰੇਨ ਰਾਹੀਂ ਬਣਾਏ ਆ। ਤੇ ਕੁਛ ਇਸ ਤਰ੍ਹਾਂ ਦੀ ਹੁੰਦੀ ਆ ਅੰਦਰੋਂ ਟ੍ਰੇਨ।
The next station is Southall.
ਹਾਂ, ਅਸੀਂ ਓਬੇ ਚੱਲੇ ਆ ਤੇ ਨਾਲ ਮੇਰੇ ਕਮਲ ਭਾਜੀ ਆ।
Please dispose of rubbish in the bins provided at stations.
Sat Sri ਅਕਾਲ ਸਾਰਿਆਂ ਨੂੰ।
Rubbish left on trains may which can cause delays.
ਤੇ ਸਾਡਾ ਹੁਣ ਮੈਂ ਪਹਿਲਾਂ ਵੀ ਆ ਗਿਆ ਆ ਤੇ ਕਮਲ ਵੀ ਆਇਆ ਸੀਗਾ ਨਾ, ਦੇ ਦੇ ਚ ਆਇਆ ਸੀ ਨਾ ਤੂੰ? ਹਾਂ, ਇਹ ਰਾਈਟ ਵਿਊ ਨਹੀਂ ਦੇਖਿਆ, ਉਹਨੇ ਨਾਈਟ ਵਿਊ ਦੇਖੂੰਗਾ। ਤੇ ਆਹ ਮੈਪ ਵਗੈਰਾ ਆ, ਜੇ ਮਤਲਬ ਸਾਡਾ ਪੂਰਾ ਇਹ ਇਹ ਆ ਕਿ ਟਰਮੀਨੇਟ ਹੋਣੀ ਆ ਓਬੇ ਬੂਟ ਤੱਕ ਜਾਣੀ ਹੈ ਟ੍ਰੇਨ। ਤੇ ਆਹ ਸਾਰਾ ਮੈਪ ਬਣਿਆ ਹੋਇਆ ਆ, ਕਿਹੜੇ ਕਿਹੜੇ ਸਟੇਸ਼ਨ ਤੇ ਰੁਕ ਕੇ ਜਾਣੀ ਆ। ਆਹ ਤੁਸੀਂ ਦੇਖਦੇ ਹੋ ਯੂਕੇ ਟ੍ਰੇਨ ਕੁਛ ਇੱਦਾਂ ਦੀਆਂ ਹੁੰਦੀਆਂ, ਕਾਫੀ ਸਫਾਈ ਹੁੰਦੀ ਆ। ਆਪਣੇ ਆ ਇੰਡੀਆ ਦੇ ਵਿੱਚ ਥੋੜ੍ਹੇ ਬਹੁਤੀ ਪ੍ਰੋਬਲਮ ਹੈਗੀ ਆ ਸਫਾਈ ਨੂੰ ਲੈ ਕੇ, ਤਾਂ ਇੱਥੇ ਸਾਰੀਆਂ ਵਧੀਆ। ਤੇ ਅੰਡਰਗਰਾਊਂਡ ਟ੍ਰੇਨਾਂ ਵੀ ਚੱਲਦੀਆਂ, ਜਦੋਂ ਅੰਡਰਗਰਾਊਂਡ ਟ੍ਰੇਨ ਚੱਲਦੀ ਆ ਤਾਂ ਫਿਰ ਇੰਟਰਨੈਟ ਦੀ ਬਹੁਤ ਪ੍ਰੋਬਲਮ ਹੁੰਦੀ ਇੱਥੇ। ਫਿਲਹਾਲ ਆਪਾਂ ਦੱਸੇ ਅੰਡਰਗਰਾਊਂਡ ਨਹੀਂ ਹੈਗੀ, ਓਪਨ ਟ੍ਰੇਨ ਹੀ ਹੈ, ਬਾਹਰਲੇ ਪਾਸੇ ਹੀ ਚੱਲਦੀ ਆ। ਤਾਂ ਹੁਣ ਅਸੀਂ ਇੱਥੋਂ ਬੌਂਡ ਸਟਰੀਟ ਉਤਰਾਂਗੇ, ਬੌਂਡ ਸਟਰੀਟ ਤੋਂ ਫਿਰ ਅਸੀਂ ਜਾਵਾਂਗੇ London bridge.
We are now arriving at Southall.
ਹਾਂ, ਹੁਣ ਸਾਊਥ ਹਾਲ ਦੇ ਵਿੱਚ ਆ ਗਈ ਆ, ਸ਼ਾਮ ਪੈ ਗਈ। ਔਰ have it exchange. ਦੇਖੋ ਵੀ ਯੂਕੇ ਦੇ ਵਿੱਚ ਵੀ ਇੱਥੇ ਵੀ ਇਦਾਂ ਮੰਗਦੇ ਆ, ਇਹ ਨਾ ਸੋਚਿਓ ਕਿ ਸਿਰਫ ਇੰਡੀਆ ਦੇ ਇੱਥੇ ਵੀ ਹੈਗੀ ਆ ਇਹ ਚੀਜ਼। ਮੈਨੂੰ ਲੱਗਦਾ ਹੁਣੇ ਆ ਯਾਰ ਚੇਂਜ। ਉਹਨੂੰ ਹਾਕ ਮਾਰੀ, ਉਹਨੂੰ ਹਾਕ ਮਾਰੀ, ਹੈਲੋ ਦੇ ਆ ਉਹਨੂੰ ਜਾ ਕੇ। ਹੈਂ ਆ ਸਾਰੀ ਜਿੰਨੀ ਐਡਵਰਟਾਈਜ਼ਮੈਂਟ ਦਿੱਤੀ ਹੋਈ ਆ। ਆ ਜੀ ਅੰਡਰਗਰਾਉਂਡ ਟ੍ਰੇਨਾਂ, ਇੱਥੇ ਇੰਟਰਨੈਟ ਨਹੀਂ ਹੁੰਦਾ ਤੇ ਰੇਂਜ ਨਹੀਂ ਹੁੰਦੀ ਇੱਥੇ। ਆ ਯੈਲੋ ਲਾਈਨ ਦਾ ਬਸ ਧਿਆਨ ਰੱਖਣਾ ਹੁੰਦਾ ਆ ਕਿ ਟ੍ਰੇਨ ਬਹੁਤ ਤੇਜ਼ ਆਉਂਦੀ ਇੱਥੇ।
ਰਾਤ ਨੂੰ ਮੈਨੂੰ ਲੱਗਦਾ ਸ਼ਾਇਦ ਸਾਢੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ ਟ੍ਰੇਨਾਂ ਬੰਦ ਹੋ ਜਾਂਦੀਆਂ, ਤਾਂ ਫਿਰ ਬੱਸਾਂ ਚੱਲਦੀਆਂ। ਤਾਂ ਜੇ ਜ਼ਿਆਦਾ ਲੇਟ ਹੋਏ ਤਾਂ ਫਿਰ ਬੱਸੇ ਆਉਣਾ ਪਊਗਾ। ਤੇ ਨਾ ਦੇਖਦੇ ਆ ਰਾਤ ਦਾ ਵਿਊ ਕਿੰਨਾ ਘੈਂਟ ਆ ਉੱਥੇ ਲੰਡਨ ਬ੍ਰਿਜ ਦਾ। ਦਿਨੇ ਆ ਨਹੀਂ ਹੋਇਆ ਤੇ ਹੁਣ ਰਾਤ ਦਾ ਕੱਲ੍ਹ ਨੂੰ ਆਵਾਂਗੇ ਡੇ ਦੇ ਵਿੱਚ ਤੇ ਐਨਦਰ ਲੋਕੇਸ਼ਨ ਤੇ। ਤੇ ਹੁਣ ਰਾਤ ਦਾ ਵਿਊ ਤੁਹਾਨੂੰ ਦਿਖਾਉਂਦੇ ਆ ਲੰਡਨ ਬ੍ਰਿਜ ਦਾ ਕਿੱਦਾਂ। ਵੈਸੇ ਲੰਡਨ ਟਾਵਰ ਹੋਇਆ ਇਹਦਾ ਨਾਂ, ਵੈਸੇ ਲੰਡਨ ਬ੍ਰਿਜ ਕਹਿੰਦੇ, ਵੈਸੇ ਅਸਲੀ ਇਹਦਾ ਨਾਮ ਲੰਡਨ ਟਾਵਰ ਆ। ਬਹੁਤ ਜ਼ਿਆਦਾ ਸ਼ੋਰ ਆ ਯਾਰ ਟ੍ਰੇਨ ਦਾ, ਕੰਨਾਂ 'ਚ ਵੱਜਦੀ ਆਵਾਜ਼, ਸਿਰ ਦੁਖਦਾ, ਇੰਨਾ ਜ਼ਿਆਦਾ ਸ਼ੋਰ ਆ ਇਸ ਟ੍ਰੇਨ ਦਾ। ਸਾਊਥ ਵਾਰਕ ਦੇ ਵਿੱਚ ਰੁਕੀ ਨਹੀਂ ਆ, ਹੁਣ ਸਿੱਧੀ ਲੰਡਨ ਵਿੱਚ, ਵਾਟਰਲੂ ਤੋਂ ਬਾਅਦ ਸਿੱਧੀ ਲੰਡਨ ਬ੍ਰਿਜ ਤੇ ਰੁਕੀ ਆ। ਜਿਹੜਾ ਸਾਊਥ ਵਾਰਕ ਸਟੇਸ਼ਨ ਸੀਗਾ ਉਹ ਨਹੀਂ ਰੋਕੀ ਨਹੀਂ ਉੱਥੇ। ਤੇ ਹੁਣ ਆਪਾਂ ਆ ਗਏ ਲੰਡਨ ਬ੍ਰਿਜ। ਆ ਜਾਓ ਬਈ, ਆ ਜਾ। ਲੋ ਬਈ, ਅਸੀਂ ਆ ਗਏ ਹਾਂ ਲੰਡਨ ਬ੍ਰਿਜ। ਹੁਣ ਇੱਥੋਂ ਨਿਕਲਾਂਗੇ ਅਸੀਂ ਬਾਹਰ, ਵੇ ਆਊਟ। ਆਪਾਂ ਕਿੰਨੀ ਡੂੰਘਾਈ ਦੇ ਵਿੱਚ ਸੀਗੇ, ਹੁਣ ਦੇਖ ਲੈ ਕਿੱਥੇ ਤੱਕ ਜਾਣਾ ਆਪਾਂ ਨਾ, ਕਿੰਨੀ ਜ਼ਿਆਦਾ ਡੂੰਘੀ ਸੀਗੀ। ਅੰਡਰਗਰਾਉਂਡ ਟ੍ਰੇਨਾਂ ਦਾ ਇਹੀ ਆ, ਪਰ ਟ੍ਰੇਨ ਕਾਫੀ ਫਾਸਟ ਚੱਲਦੀ ਪਈ ਆ। ਆਟੋਮੈਟਿਕ ਸਟੇਅਰਸ ਆ, ਇਹ ਆਵਾਜ਼ ਬਹੁਤ ਕਰਦੀ ਆ ਇਹਦੀਆਂ, ਸ਼ੋਰ ਜਿਹਾ। ਤੇ ਟ੍ਰੇਨ ਦਾ ਵੀ ਬਹੁਤ ਜ਼ਿਆਦਾ ਸ਼ੋਰ ਸੀ, ਮੇਰਾ ਤਾਂ ਕੰਨ ਦੁਖਣ ਲੱਗ ਪਿਆ। ਲਓ ਜੀ, ਕਾਰਡ ਲਾ ਦਿੱਤਾ ਤੇ ਹੁਣ ਆ ਗਏ ਆ ਆਪਾਂ। ਆਹ ਸਾਰਾ ਮੈਪ ਆ, ਇਹ ਸਾਰਾ ਟ੍ਰੇਨਾਂ ਦਾ ਮੈਪ ਆ, ਜਿਸੇ ਤੇ ਸਟੇਸ਼ਨ ਆ ਸਾਰੇ ਸਾਰੇ ਜਿੰਨਾ ਵੀ ਇਹ ਸਾਰਾ ਟ੍ਰੇਨ ਦਾ ਮੈਪ ਆ। ਇਹਦਾ ਮੈਪ ਮਿਲ ਵੀ ਜਾਂਦਾ ਆ, ਤੇ ਜੇ ਕਿਸੇ ਨੇ ਵੀ ਜਾਣਾ ਆ ਤੇ ਉਹਨੂੰ ਹਰ ਸਟੇਸ਼ਨ, ਕਿਹੜੀ ਟ੍ਰੇਨ ਕਿੱਥੋਂ ਜਾਣੀ ਆ, ਸਾਰਾ ਦੱਸਿਆ ਹੋਇਆ ਇਹਦੇ ਬਾਰੇ। ਇੱਧਰ ਆ ਗਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ your Sam Vlogger. ਮੈਂ ਅੱਜ ਆਇਆ ਕਮਲ ਭਾਜੀ ਦੇ ਨਾਲ। ਇਹ ਮੇਰਾ ਬ్రో ਲੰਡਨ ਬ੍ਰਿਜ ਦੇਖਣ ਆਇਆ ਤੇ ਮੈਂ ਵੀ ਇਹਦੇ ਨਾਲ। ਪਹਿਲਾਂ ਸਾਨੂੰ ਭੁਲੇਖਾ ਪੈ ਗਿਆ ਸੀਗਾ ਹਨਾ, ਪਤਾ ਨਹੀਂ ਲੱਗਾ ਸੀ ਕਿੱਧਰ ਨੂੰ ਜਾਣਾ, ਕਿਉਂਕਿ ਬੌਂਡ ਸਟਰੀਟ ਤੋਂ ਫੇਰ ਅਸੀਂ ਇੱਕ ਅੰਡਰਗਰਾਉਂਡ ਟ੍ਰੇਨ ਰਾਹੀਂ ਹੁਣ ਆਏ ਆ ਤੇ ਸਾਨੂੰ ਹੁਣ ਇੱਥੇ ਲਿਆ ਕੇ ਬਾਹਰ ਕੱਢ ਦਿੱਤਾ। ਤੇ ਆਹ ਸਾਰਾ ਰਾਤ ਦਾ ਵਿਊ ਆ। ਹੁਣ ਆਪਾਂ ਜਾਣਾ ਆ ਲੰਡਨ ਦੇ ਬ੍ਰਿਜ ਵੱਲ ਨੂੰ। ਅੱਜ ਹੈਗਾ ਵੀਕਐਂਡ ਡੇ, ਸੈਟਰਡੇ, ਤੇ ਇਸ ਕਰਕੇ ਲੋਕੀ ਸਾਰੇ ਇੰਜੋਏ ਕਰਨ ਆਏ ਹੋਏ ਆ ਇੱਥੇ। ਤੇ ਸਾਰੇ ਲੋਕੀ ਤੁਸੀਂ ਦੇਖ ਸਕਦੇ ਹੋ।
ਤਾਂ ਲੋਕੀ ਸਾਰੇ ਹੁਣ ਇੰਜੋਏ ਕਰਨ ਆਏ ਵਾ, ਸੈਟਰਡੇ ਮਨਾਉਣ ਆਏ ਆ, ਪੱਬ ਪੁੱਬ ਦੇ ਆ ਕੰਮ ਚੱਲਦਾ ਪਿਆ ਇੱਥੇ। ਬਹੁਤ ਟਾਈਮ ਬਾਅਦ ਮੈਂ ਵੀ ਹੁਣ ਆਇਆ ਇੱਧਰ ਨੂੰ। ਆ ਦੇਖੋ, ਥੋੜੀ ਅਜੀਬ ਜਿਹੀ ਸਮੈਲ ਆਉਂਦੀ ਆ ਦਾਰੂ ਦੀ, ਤਾਂ ਇਹਦਾ ਹਨਾ ਕਿਸੇ ਨੇ ਵਾਸ਼ਰੂਮ ਕੀਤਾ ਹੁੰਦਾ, ਇਦਾਂ ਦੀ ਸਮੈਲ ਆਉਂਦੀ ਆ ਬੜੀ ਗੰਦੀ ਜਿਹੀ। ਤੇ ਆ ਘੋੜਿਆਂ ਦੀਆਂ ਲਿੱਦਾਂ ਕੀਤੀਆਂ ਵਿੱਚੇ ਹੀ, ਕਿਉਂਕਿ ਇੱਥੇ ਜਿਹੜੇ ਆ ਪੁਲਿਸ ਵਾਲੇ ਆ ਉਹ ਘੋੜੇ ਵੀ ਯੂਜ਼ ਕਰਦੇ ਆ। ਤੇ ਹੁਣ ਹੁਣ ਆ ਦੇਖੋ ਕਿੰਨਾ ਕੂ- ਕੂੜਾ। ਹਰ ਜਿੱਥੇ ਵੀ ਕੰਟਰੀਆਂ ਦੇ ਵਿੱਚ ਬਾਹਰ ਇਦਾਂ ਹੁੰਦਾ, ਸੈਟਰਡੇ ਨੂੰ ਬਹੁਤ ਜ਼ਿਆਦਾ ਟਰੈਸ਼ ਹੋ ਜਾਂਦਾ ਹੈ ਕੂੜਾ, ਤੇ ਫਿਰ ਇਹਦੀ ਸਫਾਈ ਹੋਊਗੀ ਕੱਲ੍ਹ ਨੂੰ ਪ੍ਰੋਪਰ। ਤੇ ਤੁਸੀਂ ਜਦੋਂ ਮੰਡੇ ਆਉਂਗੇ, ਤੁਹਾਨੂੰ ਲੱਗੂ ਤੁਹਾਨੂੰ ਲੱਗਣਾ ਹੀ ਨਹੀਂ ਕਿ ਇੱਥੇ ਇੱਦਾਂ ਖਲਾਰਾ ਪਿਆ ਹੋਊਗਾ, ਯਾਨੀ ਕਿ ਇੱਥੇ ਸਫਾਈ ਗੌਰਮੈਂਟ ਇਸ ਚੀਜ਼ ਦਾ ਬਹੁਤ ਧਿਆਨ ਰੱਖਦੀ ਆ। ਖਲਾਰਾ ਆਪਣੇ ਜਿੱਦਾਂ ਪੈਂਦਾ ਹੈ ਨਾ ਇੰਡੀਆ 'ਚ ਖਲਾਰਾ, ਇੱਥੇ ਵੀ ਇੱਦਾਂ ਹੀ ਪੈਂਦਾ ਹੈ। ਲੋਕੀ ਇੱਥੇ ਵੀ ਇੱਦਾਂ ਚੀਜ਼ਾਂ ਸੁੱਟ ਦਿੰਦੇ ਆ, not only Indian, everyone. ਤੇ ਫਿਰ ਇੱਦਾਂ ਕਿ ਇੱਥੇ ਸਫਾਈ ਹੁੰਦੀ ਰਹਿੰਦੀ, ਇਸ ਕਰਕੇ ਇਹ ਸਾਰੀਆਂ ਕੰਟਰੀਆਂ ਕਲੀਨ ਆ। ਇਹ ਆ ਜੀ ਰਾਤ ਦਾ ਲੰਡਨ ਬ੍ਰਿਜ ਦਾ ਜਿੰਨਾ ਵੀ ਏਰੀਆ ਆ ਉਹਦਾ ਵਿਊ। ਤੇ ਆ ਉੱਪਰ ਟ੍ਰੇਨ ਚੱਲਦੀ ਆ। ਆ ਚਰਚ ਆ, ਬਹੁਤ ਸੋਹਣੀ ਆ। ਇਹ ਜਿੰਨਾ ਵੀ ਏਰੀਆ ਆ ਨਾ, ਇਹ ਬਹੁਤ ਜ਼ਿਆਦਾ ਐਕਸਪੈਂਸਿਵ ਏਰੀਆ ਇਹ। ਤੇ ਆਪਾਂ ਲੰਡਨ ਬ੍ਰਿਜ ਤੋਂ ਕਾਫੀ ਦੂਰ ਆ। ਇੱਥੋਂ ਫੈਰੀ ਆ, ਫੈਰੀ ਤੋਂ ਫਿਰ ਇੱਥੇ ਤੁਸੀਂ ਜਾ ਸਕਦੇ ਲੰਡਨ ਬ੍ਰਿਜ ਤੋਂ ਸਿੱਧਾ ਹੀ ਫੈਰੀ ਦੇ ਵਿੱਚ ਬਹਿ ਕੇ ਲੰਡਨ ਆਈ। ਆ ਟ੍ਰੇਨ ਨਿਕਲਦੀ ਪਈ ਆ। ਤੇ ਆ ਲਾਈਟਿੰਗ ਦਾ ਰਾਤ ਨੂੰ ਇਹ ਸਾਰਾ ਰਿਚ ਏਰੀਆ ਆ। ਇੱਥੇ ਮਾਲ ਵਗੈਰਾ, ਹੋਟਲਸ ਵਗੈਰਾ ਆ ਤੇ ਆਫਿਸ ਵਗੈਰਾ ਵੀ ਆ, ਤੇ ਕਾਫੀ ਐਕਸਪੈਂਸਿਵ ਏਰੀਆ ਇਹ। ਦੇਖ ਸਕਦੇ ਆ ਰਾਤ ਨੂੰ ਵਾਕਈ ਬਹੁਤ ਸੋਹਣਾ ਲੱਗਦਾ ਹੈ। ਰਸ਼ ਕਾਫੀ ਅੱਜ ਵੀਕਡੇ ਦੇ ਵਿੱਚ ਘੱਟ ਹੁੰਦਾ ਆ ਤੇ ਮੋਸਟਲੀ ਸੈਟਰਡੇ ਸੰਡੇ ਇੱਧਰ ਬਹੁਤ ਰਸ਼ ਹੁੰਦਾ ਆ। ਲੋਕੀ ਕਾਫੀ ਫੰਕਸ਼ਨ ਕਰਨ ਆਈ ਜਾਂਦੇ ਆ ਇੱਥੇ।
ਦਿਨ ਨਾਲੋਂ ਵਧੀਆ ਰਾਤ ਦਾ ਵੀ।
ਹਾਂ, ਰਾਤ ਦਾ ਵੀ ਵਾਕਈ ਬਹੁਤ ਸੋਹਣਾ ਹੈ। ਹੁਣ ਦਿਨ ਨੂੰ ਗਰਮੀ ਹੁੰਦੀ ਹੈ ਤੇ ਜ਼ਿਆਦਾ ਬੀਚ ਤੇ ਜਾਣ ਦਾ ਜ਼ਿਆਦਾ ਵਧੀਆ ਆ। ਤੇ ਬਸ ਇੱਕ ਚੀਜ਼ ਇੱਥੇ ਲੰਡਨ ਦੇ ਵਿੱਚ ਇੱਕ ਚੀਜ਼ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ, ਇੱਥੇ ਆਪਣੇ ਫੋਨ ਨੂੰ ਬੜਾ ਹੋਲਡ ਟਾਈਟਲੀ ਕਰਕੇ ਰੱਖਣਾ ਪੈਂਦਾ ਹੈ ਤੇ ਬਹੁਤ ਜ਼ਿਆਦਾ ਨਾ ਇੱਥੇ ਚੋਰੀ ਬਹੁਤ ਹੁੰਦੀ ਆ, ਫੋਨ ਖੋਹ ਕੇ ਲੈ ਜਾਂਦੇ ਆ, ਗੱਡੀਆਂ ਸ਼ੀਸ਼ੇ ਤੋੜ ਕੇ ਚੀਜ਼ਾਂ ਕੱਢ ਕੇ ਲੈ ਜਾਂਦੇ ਆ। ਪੁਲਿਸ ਵਾ, ਸਾਰਾ ਕੁਛ ਵਾ, ਫਿਰ ਵੀ ਇਹ ਚੀਜ਼ ਹੋ ਜਾਂਦੀ ਆ, ਕਿਉਂਕਿ ਅਲੱਗ-ਅਲੱਗ ਕੰਟਰੀਆਂ ਦੇ ਲੋਕ ਇੱਥੇ ਆਏ ਹੋਏ ਆ। ਕਈ ਕੰਮ ਨਹੀਂ ਕਰਦੇ, ਉਹ ਚੋਰੀ ਕਰਕੇ ਗਿੱਝ ਗਏ ਹੋ ਜਿੱਦਾਂ ਵੀ ਨਾ। ਪਰ ਇਸ ਚੀਜ਼ ਦਾ ਥੋੜਾ ਜਿਹਾ ਧਿਆਨ ਰੱਖਣਾ। ਮੈਂ ਕੋਈ ਵੀ ਆ, ਕੋਈ ਵੀ ਆਉਂਦਾ ਆ, ਮੈਂ ਉਹਨੂੰ ਇਹ ਸੁਜੈਸ਼ਨ ਦਊਂਗਾ ਕਿ ਆਪਣੀਆਂ ਜਿਹੜੀਆਂ ਤੁਹਾਡੀਆਂ ਥਿੰਗਸ ਆ, ਇੰਪੋਰਟੈਂਟ ਚੀਜ਼ਾਂ, ਉਹਨੂੰ ਹਮੇਸ਼ਾ ਸਾਂਭ ਕੇ ਹੀ ਰੱਖੋ। ਰਾਤ ਨੂੰ ਜਿੱਦਾਂ ਹੁਣ ਥੋੜੀ ਮੌਸਮ ਵਧੀਆ ਆ, ਘੁੰਮਣ ਵਾਲਾ ਮੌਸਮ ਹੈ। ਵਿੰਟਰ ਜਦੋਂ ਹੁੰਦਾ ਨਾ, ਸਰਦੀਆਂ ਆਉਂਦੀਆਂ ਇੱਥੇ, ਤਾਂ ਬਹੁਤ ਜਲਦੀ ਹਨੇਰਾ ਹੋ ਜਾਂਦਾ, ਚਾਰ ਵਜੇ ਤੱਕ ਇੱਥੇ ਪ੍ਰੋਪਰ ਹਨੇਰਾ ਹੋ ਜਾਂਦਾ ਆ, ਤਾਂ ਬੰਦੇ ਨੂੰ ਘੁੰਮਣਾ ਕੀ ਆ, ਤਾਂ ਇੰਜੋਏ ਨਹੀਂ ਹੁੰਦਾ। ਆਹ ਜਿਹੜੀਆਂ ਫੈਰੀਆਂ ਨਾ, ਇਹ ਜਾਂਦੀਆਂ ਆ ਲੰਡਨ ਆਈ ਨੂੰ, ਤੇ ਤੇ ਪਾਰਟੀ ਸ਼ਾਲਟੀ ਵੀ ਚੱਲਦੀ ਇਹਨਾਂ ਦੇ ਵਿੱਚ, ਕਾਫੀ ਲੋਕੀ ਇੰਜੋਇਮੈਂਟ ਕਰ ਲੈਂਦੇ ਆ ਇੱਥੇ। ਤਾਂ ਆਪਾਂ ਲੰਡਨ ਬ੍ਰਿਜ ਵੱਲ ਚੱਲਦੇ ਆ। ਰੋਡ ਕ੍ਰੋਸ ਕਰਕੇ ਆਪਾਂ ਜਾਣਾ ਉਸ ਸਾਈਡ ਤੋਂ, ਉੱਥੋਂ ਫਿਰ ਨਾਲ ਨਾਲ ਸਿੱਧਾ ਹੀ ਬ੍ਰਿਜ ਦੇ ਕੋਲ ਜਾਵਾਂਗੇ। ਆ ਉੱਥੇ ਲੱਗਦੀਆਂ ਫੈਰੀਆਂ, ਜਿਹਨੂੰ ਆਪਾਂ ਬੋਟ ਕਹਿੰਦੇ ਆ। ਤੇ ਇੱਥੋਂ ਤੁਸੀਂ ਇੱਥੇ ਉਹ ਜਿਹੜੀ ਇੱਕ ਵੱਡੀ ਫੋਰਟ ਆ, ਉੱਥੇ ਪਾਰਟੀ ਸ਼ਾਲਟੀ ਚੱਲ ਸਕਦੀ, ਖਾਣ ਪੀਣ ਨੂੰ, ਜਿੱਦਾਂ ਇੱਕ ਰੈਸਟੋਰੈਂਟ ਬਣਾ ਹੋਇਆ ਉੱਥੇ। ਉਹ ਦੇਖੋ ਪਾਰਟੀ ਚੱਲਦੀ ਪਈ ਆ ਉੱਥੇ ਇਸ ਟਾਈਮ, ਇਸ ਟਾਈਮ ਪਾਰਟੀ ਪਾਰਟੀ ਪਾਰਟੀ। ਆਹ ਦੇਖੋ ਵੱਡਾ ਸ਼ਿਪ, ਇਹ ਕਿਤੇ ਨਹੀਂ ਜਾਂਦਾ। ਆਹ ਸ਼ਿਪ ਦਿਖਾ ਦੇ ਭਾਜੀ। ਉਹ ਸ਼ਿਪ ਕਿਤੇ ਨਹੀਂ ਜਾਂਦਾ, ਇਹ ਇੱਥੇ ਹੀ ਰਹਿੰਦਾ। ਇਹਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਲੋਕ ਇੱਥੇ ਹੀ ਆਉਂਦੇ ਆ, ਇੱਕ ਰੈਸਟੋਰੈਂਟ ਦੀ ਤਰ੍ਹਾਂ ਇਹਨੂੰ ਯੂਜ਼ ਕਰਦੇ ਆ ਤੇ ਇੱਥੇ ਆਪਣਾ ਖਾਣਾ ਪੀਣਾ ਫੰਕਸ਼ਨ ਓਕੇ ਆ, ਡਨ ਆ। ਉਸ ਤੋਂ ਬਾਅਦ ਕੁਛ ਨਹੀਂ ਹਨਾ, ਇੱਥੇ ਉਹ ਖਾ ਪੀ ਸਕਦੇ ਤੁਸੀਂ। ਤੇ ਮੇਰਾ ਪਲਾਨ ਸੀਗਾ ਇੱਥੇ ਆਉਣ ਦਾ, ਆਈ ਨਹੀਂ ਹੁੰਦਾ, ਟਾਈਮ ਹੀ ਨਹੀਂ ਮਿਲਦਾ। ਯੂਕੇ ਕੰਮ ਨਹੀਂ ਛੱਡਦਾ ਹਨਾ ਬੰਦੇ ਦਾ, ਜਲੂਸ ਕੱਢ ਦਿੰਦਾ। ਆ ਦੇਖੋ ਹੁਣ ਸ਼ਿਪ, ਕਾਫੀ ਵੱਡੀ ਸ਼ਿਪ ਆ ਯਾਰ ਹਨਾ, ਦਿਖਾਈ, ਕਾਫੀ ਵੱਡੀ ਆ ਸ਼ਿਪ, ਦੇਖ ਤਾਂ ਨਾ। ਲੰਡਨ ਬ੍ਰਿਜ ਸਾਡੇ ਅੱਖਾਂ ਦਾ ਤਾਰਾ। ਜਦੋਂ ਜਦੋਂ ਆਪਣੇ ਏਜੰਟ ਬੰਦੇ ਨੂੰ ਡ੍ਰੀਮ ਦਿਖਾਉਂਦੇ ਆ ਇੰਗਲੈਂਡ ਦਾ, ਉਹ ਇਹ ਬ੍ਰਿਜ ਦਿਖਾਉਂਦੇ ਆ, ਇੱਕ ਲੰਡਨ ਆਈ ਦਿਖਾਉਂਦੇ ਆ। ਇਹ ਦੋ ਚੀਜ਼ਾਂ ਦਿਖਾ ਕੇ ਤਾਂ ਕਹਿੰਦੇ ਆ ਵੀ ਵੀ ਸਾਡੇ ਵਾਲੇ ਕਹਿੰਦੇ ਜਾਣਾ ਤੇ ਜਾਣਾ ਹੀ ਉੱਥੇ ਆ। ਤੇ ਆ ਕੇ ਪਤਾ ਲੱਗਦਾ। ਸਹੀ ਗੱਲ ਆ, ਇਹ ਤਾਂ ਗੱਲ ਸਹੀ ਆ। ਲਾਈਫ 'ਚ ਸਟਰਗਲ ਬਹੁਤ ਜ਼ਿਆਦਾ ਆ, mostly in abroad. It's not easy to survive here. ਲੋ ਬਈ, ਇੱਥੋਂ ਦੇਖੋ ਲੰਡਨ ਬ੍ਰਿਜ ਤੇ ਲੰਡਨ ਟਾਵਰ ਵੀ ਕਹਿੰਦੇ ਇਹਨੂੰ। ਸੈਂਟਰ ਤੋਂ ਖੁੱਲਦਾ ਇਹ ਜਦੋਂ ਕੋਈ ਸ਼ਿਪ ਆਉਂਦਾ ਆ, ਕਿਉਂਕਿ ਉਹਦੀ ਹਾਈਟ ਹੁੰਦੀ ਆ ਤੇ ਉਹ ਇਸ ਕਰਕੇ ਫਿਰ ਇਹ ਖੁੱਲਦਾ ਆ ਕੁਛ ਇਸ ਤਰ੍ਹਾਂ।
ਤੇ ਬਹੁਤ ਟਾਈਮ ਪਹਿਲਾਂ ਇੱਕ ਮੈਂ ਕਹਾਣੀ ਸੁਣੀ ਸੀਗੀ, ਜਦੋਂ ਮੈਂ ਕਮਲ ਮੈਂ ਨਾ ਜਦੋਂ ਛੋ- ਛੋਟਾ ਸੀ, ਉਦੋਂ ਮੈਂ ਕਹਾਣੀ ਸੁਣੀ ਸੀ ਕਿ ਇੱਕ ਇੰਡੀਅਨ ਬੰਦੇ ਨੇ ਇਹਦੀ ਇਹ ਇਸ ਚੀਜ਼ ਬਣਾਈ ਆ, ਤੇ ਲੰਡਨ ਬ੍ਰਿਜ ਦਾ ਜਿਹੜਾ ਖੁੱਲਣ ਵਾਲਾ ਸਿਸਟਮ ਆ, ਉਹ ਇੰਡੀਅਨ ਬੰਦੇ ਨੇ ਬਣਾਈ ਆ। ਤੇ ਇਹ ਫਿਰ ਗੋਰਿਆਂ ਨੇ ਉਹ ਤੋਂ ਪੁੱਛਿਆ ਵੀ ਤੂੰ ਕਿੱਦਾਂ ਬਣਾਇਆ, ਤੇ ਉਸ ਬੰਦੇ ਨੇ ਪਾਣੀ ਦੇ ਵਿੱਚ ਚਾਬੀ ਸਿੱਟ ਦਿੱਤੀ ਜੀ, ਉਹ ਖੁੱਲਾ ਨਹੀਂ ਉਹਨਾਂ ਦੇ ਕੋਲੋਂ। ਮਤਲਬ ਅਸੀਂ ਉਸ ਵੇਲੇ ਬੜਾ ਬਲੀਵ ਕਰਦੇ ਸੀਗੇ ਨਾ ਜੋ ਵੀ ਇਹ ਚੀਜ਼ਾਂ ਨਾ, ਕਿ ਇੱਕ ਕਿਸਮ ਦਾ ਸਾਨੂੰ ਗੁੰਮਰਾਹ, ਅਨਐਜੂਕੇਟਡ ਪਰਸਨ ਜਦੋਂ ਸਾਨੂੰ ਇਹ ਚੀਜ਼ਾਂ ਐਜੂਕੇਟ ਨਹੀਂ ਕਰਦੇ ਨਾ, ਪਰ ਉਹ ਸੱਚਾਈ ਨਹੀਂ ਸੀ, ਝੂਠ ਸੀ, ਸਾਰਾ ਕੁਝ ਗੋਰਿਆਂ ਨੇ ਹੀ ਬਣਾਇਆ, ਸਾਰਾ ਕੁਝ ਉਹਨਾਂ ਦਾ ਹੀ ਆ। ਪਰ ਉਸ ਵੇਲੇ ਸਾਨੂੰ ਇਹ ਦੱਸਿਆ ਜਾਂਦਾ ਸੀ ਚਾਬੀ ਸਿੱਟਤੀ ਜੀ, ਸਾਰਾ ਕ੍ਰੈਡਿਟ ਆਪ ਹੀ ਲੈਣਾ, ਜਿੰਨਾ ਵੀ ਕ੍ਰੈਡਿਟ ਲੈਣਾ ਹੈ ਨਾ ਅਸੀਂ ਲੈਣਾ, ਉਹਨਾਂ ਨੂੰ ਨਹੀਂ ਦੇਣ ਦੇਣਾ, ਜੋ ਮਰਜ਼ੀ ਹੋ ਜਾਵੇ। ਤੇ ਇਹ ਸਾਡੀ ਖਾਸੀਅਤ ਹੈ ਆਪਣੇ ਨਾ, ਆਪਣੇ ਇੰਡੀਆ ਦੇ, ਕਿ ਵੀ ਸਾਰੇ ਕ੍ਰੈਡਿਟ ਆਪੇ ਲੈਣੇ ਆ, ਕੋਈ ਨਾ ਕੋਈ ਕਹਾਣੀ ਬਣਾਈ ਦੇਣੀ ਆ। ਤੇ ਆਹ ਲੰਡਨ ਬ੍ਰਿਜ ਆ, ਕਾਫੀ ਸੋਹਣਾ ਹੈ। ਤੇ ਜਿੰਨਾ ਵੀ ਇਹ ਲੰਡਨ ਦਾ ਇਹ ਏਰੀਆ ਆ, ਇਹ ਬਹੁਤ ਜ਼ਿਆਦਾ ਐਕਸਪੈਂਸਿਵ ਆ। ਇੱਥੇ ਬਾਰ ਤੇ ਹੋਟਲਸ ਵਗੈਰਾ ਬਹੁਤ ਜ਼ਿਆਦਾ ਹੈ ਇੱਥੇ, ਤੇ ਸ਼ਾਪਿੰਗ ਮਾਲ ਵੀ ਆ, ਕਾਫੀ ਐਕਸਪੈਂਸਿਵ ਬ੍ਰਾਂਡਸ ਆ ਇੱਥੇ। ਤੇ ਉੱਦਾਂ ਵੀ ਜੇ ਕਿਸੇ ਨੇ ਇੱਥੇ ਮੰਨ ਲਓ ਤੁਸੀਂ ਰੈਂਟ ਹਾਇਰ ਕਰਨਾ ਹੈ, ਮਤਲਬ ਤੁਸੀਂ ਰਹਿਣਾ ਆ, ਤਾਂ ਤੁਹਾਨੂੰ ਮਤਲਬ ਤੁਹਾਡੀ ਇਨਕਮ ਬਹੁਤ ਜ਼ਿਆਦਾ ਚਾਹੀਦੀ ਆ, ਅਦਰਵਾਈਜ਼ ਬਹੁਤ ਇੱਥੇ ਬਹੁਤ ਟਫ ਆ ਮਤਲਬ ਰਹਿਣਾ। ਤੇ ਕਾਫੀ ਲੋਕ ਇੱਥੇ ਆਉਂਦੇ ਆ, ਇੰਜੋਏ ਕਰਨ ਆਉਂਦੇ ਆ। ਤੇ ਹੁਣ ਸਮਰ ਚੱਲਦਾ ਪਿਆ ਆ, ਤੇ ਮੋਸਟਲੀ ਕਾਫੀ ਲੋਕ ਦਿਨ ਰਾਤ ਨੂੰ ਘੁੰਮਦੇ ਹੀ ਰਹਿੰਦੇ ਆ। ਤੇ ਰਾਤ ਦਾ ਵਿਊ ਆ ਆ ਇੱਥੇ ਦਾ ਲੰਡਨ ਬ੍ਰਿਜ ਦਾ, ਤੇ ਤੁਹਾਨੂੰ ਲੰਡਨ ਬ੍ਰਿਜ ਦੇ ਕੋਲੋਂ ਵੀ ਦਿਖਾ ਦਿੰਦੇ ਆ। ਚੱਲਦੇ ਆ ਅੰਦਰ ਨੂੰ, ਲਾਗੇ ਨੂੰ। ਤੇ ਲਾਈਟਿੰਗ ਕੀਤੀ ਹੋਈ ਆ, ਸੋਹਣੀ ਲੱਗਦੀ ਆ। ਕ੍ਰਿਸਮਸ ਨੂੰ ਬਹੁਤ ਜ਼ਿਆਦਾ ਇੱਥੇ ਲਾਈਟਿੰਗ ਹੁੰਦੀ ਆ ਤੇ ਕਾਫੀ ਤਿਆਰੀਆਂ ਹੋਣ ਲੱਗ ਪੈਂਦੀਆਂ ਕ੍ਰਿਸਮਸ ਦੀਆਂ। ਜਦੋਂ ਤਿਆਰੀਆਂ ਹੁੰਦੀਆਂ ਆ ਤਾਂ ਉਹ ਮੈਨੂੰ ਲੱਗਦਾ ਇੱਕ ਦੋ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ, ਤੇ ਦਸੰਬਰ ਦੇ ਵਿੱਚ ਹੁੰਦੀ ਆ ਕ੍ਰਿਸਮਸ, ਤੇ ਉਦੋਂ ਤਾਂ ਦੇਖਣ ਵਾਲਾ ਹੁੰਦਾ ਇੱਥੇ ਦਾ ਮਾਹੌਲ। ਲਾਈਟਿੰਗ ਰਾਤ ਨੂੰ ਤਾਂ ਬਹੁਤ ਜ਼ਿਆਦਾ ਘੈਂਟ ਵਿਊ ਹੁੰਦੇ ਆ, ਤੇ ਉਦੋਂ ਤਾਂ ਆਲੇ ਦੁਆਲੇ ਕੰਟਰੀਆਂ ਦੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਇੱਥੇ, ਯੂਰਪੀਅਨ ਆਪਣੇ ਕੰਟਰੀ ਦੇ, ਹੋਰ ਕੰਟਰੀ, ਅਮਰੀਕਾ, ਬਹੁਤ ਜ਼ਿਆਦਾ ਆਉਂਦੇ ਇੱਥੇ ਉਸ ਵੇਲੇ ਉਹ ਕ੍ਰਿਸਮਸ। ਇੱਥੇ ਇੱਦਾਂ ਹੈ ਕਿ ਅਲੱਗ-ਅਲੱਗ ਕੰਟਰੀਆਂ ਦੇ ਕ੍ਰਿਸਮਸ ਦੇਖਣ ਆਉਂਦੇ, ਕੋਈ ਇੱਧਰੋਂ ਇੰਗਲੈਂਡ ਦੇ ਹੋਰ ਕੰਟਰੀ ਜਾਂਦੇ ਆ, ਉਹ ਇੰਗਲੈਂਡ ਆਉਂਦੇ ਆ, ਮਤਲਬ ਇੱਦਾਂ ਮੈਂ ਕ੍ਰਿਸਮਸ ਦਾ ਬੜਾ ਇੰਜੋਏ ਕਰਦੇ, ਸਾਰੇ ਦੇਖਣ ਆਉਂਦੇ ਆ। ਦੇਖੋ ਵੀ ਕੋਲ ਆਈ ਜਾਂਦੇ ਆਪਾਂ ਹੁਣ ਬ੍ਰਿਜ ਤੇ। ਤੇ ਆ ਭਾਜੀ ਹੁਣੀ ਹਿਸਾਬ ਕਿਤਾਬ ਕਰਦੇ ਹੋਏ, ਜਿੱਦਾਂ ਕੋਈ ਵੀ ਚੀਜ਼ ਲੈਂਦੇ ਆ, ਬਿੱਲ ਰੱਖ ਲੈਂਦੇ ਆ, ਇਹ ਨਾਲੇ ਫੋਟੋ ਖਿੱਚਦੇ ਆ, ਫਿਰ ਇੰਡੀਆ ਭੇਜ ਦਿੰਦੇ ਆ, ਤੇ ਕਹਿੰਦੇ ਦੇਖੋ ਭਾਈ ਮੈਂ ਇੰਨੇ ਦਾ ਖਾ ਲਿਆ। ਫਿਰ ਉਹ ਘਰੋਂ ਫਿਰ ਗਾਲਾਂ ਪੈਂਦੀਆਂ, ਕਹਿੰਦੇ ਕਾਕਾ ਤੂੰ ਪੈਸੇ ਖਰਚੀ ਜਾਂਦਾ। ਫਿਰ ਮੁੰਡਾ ਕਹਿੰਦਾ ਹੁਣ ਮੈਂ ਹਵਾ ਹੀ ਖਾ ਲਵਾਂ।
ਨਾਲ ਹੀ ਹਿਸਾਬ ਕਿਤਾਬ, ਪੂਰਾ ਹਿਸਾਬ ਕਿਤਾਬ। ਜਿੱਦਾਂ ਚੱਲ ਮੇਰਾ ਪੁੱਤ ਜੋ ਹਿਸਾਬ ਦਿੰਦਾ ਹੁੰਦਾ ਨਾ ਵੀ ਕਿੰਨੀਆਂ ਦਿਹਾੜੀਆਂ ਲੱਗੀਆਂ ਸੀ, ਉਹ ਹਿਸਾਬ। ਲਓ ਬਈ, ਹੁਣ ਆਪਾਂ ਜਾਵਾਂਗੇ ਬ੍ਰਿਜ ਦੇ ਉੱਪਰ। ਤੇ ਤੂੰ ਉਸ ਵੇਲੇ ਬ੍ਰਿਜ ਦੇ ਉੱਪਰ ਆਏ ਸੀਗਾ, ਉੱਪਰ ਚੜਿਆ ਸੀਗਾ?
ਆਏ ਸੀ ਮੈਂ ਜਦੋਂ ਕੁਝ ਨਹੀਂ।
ਉਦੋਂ ਕੁਝ ਨਹੀਂ ਸੀ। ਉਦੋਂ ਕੀ ਸੀ ਫੇ? ਉਦੋਂ ਬ੍ਰਿਜ ਹੈ ਨਹੀਂ ਸੀਗਾ, ਹੁਣੇ ਲੈ ਕੇ ਆਂਦਾ ਨਹੀਂ। ਕਹਿੰਦਾ ਕੁਝ ਨਹੀਂ ਸੀ। ਐਦਾ ਸੋਹਣਾ ਆ। ਦੇਖਿਆ, ਮਿਊਜ਼ਿਕ ਚੱਲਦਾ, ਨਜ਼ਾਰੇ ਲੈਂਦੇ ਆ। ਆਪਾਂ ਬਾਕਸਾਂ ਲੈ ਕੇ ਆਉਣਾ ਸੀਗਾ ਆਪਾਂ ਵੀ। ਆਓ ਜੀ, ਬ੍ਰਿਜ ਤੇ ਆ ਗਿਆ ਆ ਆ। ਲੋ ਬਈ, ਆ ਆ ਬ੍ਰਿਜ। ਉਹ ਕਰੋ ਫੀਲਿੰਗ ਜੀ ਨਹੀਂ ਕਰ ਦਿੰਦੇ ਸ਼ਾਹਰੁਖ ਖਾਨ ਵਾਲਾ ਪੋਜ ਜਿਹਾ। ਇਸ ਟਾਈਮ ਹੈਗੇ ਅਸੀਂ ਬ੍ਰਿਜ ਦੇ ਉੱਪਰ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਦਿਖਾਉਂਗਾ ਵੀ ਜਿੱਥੋਂ ਇਹ ਖੁੱਲਦਾ ਆ। ਜਿੱਥੋਂ ਖੁੱਲਦਾ ਉੱਥੇ ਪਾਰਟ ਕੀਤਾ ਹੋਇਆ ਉਹਦਾ ਕਲੋਜ਼ ਅਪ, ਜਦੋਂ ਖੁੱਲਦਾ ਆ ਹਨਾ, ਉਹ ਸੈਂਟਰ ਚੋਂ ਖੁੱਲਦਾ ਇਹ। ਆ ਜੀ ਲੰਡਨ ਬ੍ਰਿਜ ਦੇ ਨਜ਼ਾਰੇ, ਪਿੰਡਾਂ ਚੋਂ ਆਏ ਆ, ਸਿੱਧਾ ਯੂਕੇ 'ਚ ਪਹੁੰਚੇ ਆ। ਸਾਡੇ ਪਿੰਡ ਤੋਂ ਜਹਾਜ਼ ਲੈ ਕੇ ਆਂਦਾ ਸੀਗਾ, ਤੂੰ ਸਿੱਧਾ ਇੱਥੇ ਆ ਗਿਆ, ਸਿੱਧਾ ਇੱਥੇ ਪਹੁੰਚਾ ਤਾ ਸਾਨੂੰ। ਆਹ ਲੱਗੀਆਂ ਲਾਈਟਾਂ ਜਿਹੜੀਆਂ ਉੱਪਰ ਨੂੰ ਸਿੱਧੀਆਂ ਉਹ ਤੇ ਵੱਜਦੀਆਂ ਆ, ਰੰਗ ਚੇਂਜ ਹੁੰਦੇ ਰਹਿੰਦੇ ਇਹਨਾਂ ਦੇ। ਆਹ ਜਿਹੜਾ ਹਿੱਸਾ ਆ ਜਿਹੜਾ ਤੁਸੀਂ ਦੇਖਦੇ ਪਏ ਆ, ਇਹ ਖੁੱਲਦਾ ਆ ਲਾ ਕੇ ਸਾਰਾ, ਕਾਫੀ ਲੰਬਾ ਆ ਇਹ। ਆ ਆ ਆ ਆ ਸੈਂਟਰ ਇੱਥੋਂ ਖੁੱਲਦਾ ਆਤੇ ਤੋਂ ਜਦੋਂ ਕੋਈ ਆ ਲੰਘਦਾ ਨਾ, ਆਹ ਹਿਲਦਾ, ਇਹ ਜੰਪ ਕਰਦਾ ਇਹ। ਫੀਲ ਕਰ ਸਕਦਾ ਤੂੰ ਇਹਨੂੰ, ਸਾਡੇ ਭਾਣਾ ਹਿਲ ਜਾਊ। ਤੇ ਇੱਥੋਂ ਖੁੱਲਦਾ ਇਹ, ਇਸ ਟਾਈਮ ਏਦਾਂ ਉੱਪਰ ਨੂੰ ਖੁੱਲਦਾ ਆ। ਸਾਰੇ ਪਾਰਕਿੰਗ ਕੀਤੀ ਬਸ ਆਹ ਚੀਜ਼ ਆ, ਇੱਥੋਂ ਸ਼ਿਪ ਲੰਘਦਾ ਆ, ਇੱਥੋਂ ਇੱਥੋਂ ਸ਼ਿਪ ਜਦੋਂ ਆਉਂਦਾ ਆ ਫਿਰ ਇਹ ਖੁੱਲਦਾ ਆ। ਤਾਂ ਬਾਕੀ ਸਾਰਾ ਦਾ ਪਿੱਲਰ ਪੁੱਲਰ ਸਟਰਕਚਰ ਕਾਫੀ ਸਟਰੋਂਗ ਬਣਾਇਆ ਹੋਇਆ, ਕਿੰਨੇ ਸਾਲ ਹੋ ਗਏ ਬਣੇ ਨੂੰ ਤੇ ਲੁੱਕਸ ਲਾਈਕ ਨਿਊ ਹਜੇ ਵੀ। ਆ ਮੈਂ ਚੀਜ਼ ਦੇਖੀ ਆ, ਜਿੰਦੇ ਲਾਏ ਹੋਆ ਇਹ। ਅੱਛਾ, ਇਹ ਇਹ ਸਾਰੇ ਮੇਰਾ ਤਾਂ ਆਸ਼ਿਕਾਂ ਦਾ ਕੰਮ ਆ ਇਹ। ਇਹ ਜਿੱਦਾਂ ਜਿੱਦਾਂ ਜੋੜੀਆਂ ਆਉਂਦੀਆਂ, ਫਿਰ ਉਹ ਜਿੰਦਾ ਲਾ ਕੇ ਚੱਲ ਜਾਂਦੇ ਆ ਵੀ ਸਾਡਾ ਪਿਆਰ ਸਮ- ਸਲਾਮਤ ਰਵੇ। ਵਿਸ਼ੇਸ ਹੀ ਆ ਸਾਰਿਆਂ ਦੀਆਂ। ਆ ਦੇਖੋ ਸਭ, ਬਸ ਬਸ ਬਸ, ਇਹ ਆਸ਼ਿਕਾਂ ਦੇ ਕੰਮ, ਲਵ ਲੂ ਵਾਲੇ ਹੀ ਆ, you and me forever. ਆ ਸਾਰੇ ਜਿੱਦਾਂ ਜਿਹੜੇ ਪਿਆਰ ਪਿਊਰ ਕਰਦੇ ਆ, ਉਹ ਇਦਾਂ ਜਿੰਦਾ ਲਾ ਕੇ ਜਾਂਦੇ ਆ। ਇਹ ਨਵੀਂ ਨਵੀਆਂ ਚੀਜ਼ਾਂ ਕਰੀ ਜਾਂਦੇ ਆ।
ਆਹ ਦੇਖੋ, ਅਸੀਂ ਲੰਡਨ ਬ੍ਰਿਜ ਕਹਿੰਦੇ ਆ, ਇਹਦਾ ਅਸਲੀ ਨਾਮ ਹੈਗਾ Tower Bridge. ਆ ਲਿਖਿਆ ਹੋਇਆ ਵੀ ਹੈ ਇਹਦਾ ਬਾਰੇ ਸਾਰਾ। ਆ ਇਹਦਾ ਸਾਰਾ ਆ ਮੈਪ ਬਣਿਆ ਆ ਲੰਡਨ ਟਾਵਰ ਦਾ ਸਾਰਾ ਆ ਮੈਪ। ਤੇ ਇਹ ਜੀ Tower Bridge ਆ, ਇਹਨੂੰ ਲੰਡਨ ਬ੍ਰਿਜ ਬੋਲ ਦਿੰਦੇ ਆ, ਪਰ ਇਹ ਹੈਗਾ ਇਹ Tower Bridge, ਇਹਦਾ ਅਸਲੀ ਜਿਹੜਾ ਨਾਮ ਆ। ਤੇ ਇਹ ਅਠਾਰਾਂ ਸੌ ਛਿਆਸੀ ਚ ਬਣਿਆ, ਸ਼ੁਰੂ ਹੋਇਆ ਤੇ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਇਹ ਹੋਇਆ ਕੰਪਲੀਟ। ਅੱਠ ਸਾਲ ਲੱਗੇ ਇਹਨੂੰ ਬਣਨੇ ਨੂੰ, ਅੱਠ ਸਾਲ ਲੱਗੇ ਇਸ ਪੂਰੇ Structure ਨੂੰ ਤਿਆਰ ਹੋਣ ਨੂੰ। ਇਹਦਾ ਉਹਨਾਂ ਦਾ ਮੋਟਿਵ ਇਹੀ ਸੀਗਾ, ਜਦੋਂ ਰਿਵਰ ਦੇ ਉੱਪਰੋਂ ਹੀ ਨਹੀਂ ਵੀ ਸੋਚਿਆ ਕਿ ਅਸੀਂ ਰਿਵਰ ਦੇ ਉੱਪਰੋਂ ਸ਼ਾਰਟਕਟ ਰਸਤਾ ਨਾ ਤੋਂ ਘੁੰਮ ਕੇ ਆਉਣਾ, ਰਿਵਰ ਤੇ ਉਹਦਾ ਬ੍ਰਿਜ ਵੀ ਬਣਾਇਆ। ਫਿਰ ਇਹਨੇ ਸੋਚਿਆ ਕਿ ਅਸੀਂ ਇਹ ਬ੍ਰਿਜ ਵੀ ਬਣਾਉਣਾ ਆ ਤਾਂ ਫਿਰ ਸਾਡੇ ਸ਼ਿਪ ਵੀ ਲੰਘਣ। ਉਹਨੇ ਇਸ ਹਿਸਾਬ ਨਾਲ ਇਹਨੂੰ ਬਿਲਡ ਕੀਤਾ, ਤਾਂ ਹੀ ਇਹ ਖੁੱਲਦਾ ਆ ਕਿ ਜਦੋਂ ਸ਼ਿਪ ਵੱਡਾ ਆ। ਆਹ ਦੇਖੋ, ਜਿੱਦਾਂ ਹੁਣ ਆਹ ਚੀਜ਼ ਆ, ਹੁਣ ਆਹ ਸ਼ਿਪ ਆਉਂਦਾ, ਫਿਰ ਇਹ ਇੱਦਾਂ ਸੈਂਟਰ 'ਚ ਖੁੱਲ ਜਾਂਦਾ, ਸ਼ਿਪ ਲੰਘ ਜਾਂਦਾ, ਆਟੋਮੈਟਿਕਲੀ ਫਿਰ ਕਲੋਜ਼ ਹੋ ਜਾਂਦਾ। ਇਸ ਇਹੀ ਚੀਜ਼ ਇਹਨਾਂ ਦਾ ਮੋਟਿਵ ਸੀਗਾ। ਹੁਣ ਲੋਕ ਇੱਥੇ ਆਮ ਚੱਲਦਾ ਆ, ਚੱਲਦਾ ਹੀ ਰਹਿੰਦਾ, ਇਹ ਲੰਘਦੇ ਆ। ਫਿਰ ਜਦੋਂ ਸ਼ਿਪ ਆਉਣਾ ਹੁੰਦਾ ਆ, ਵਾਰਨਿੰਗ ਹੋ ਜਾਂਦੀ ਹੈ ਕਿ ਸ਼ਿਪ ਆ ਰਿਹਾ, ਤਾਂ ਵੀ ਸਾਰਾ ਕੁਝ ਰੁਕ ਜਾਂਦਾ, ਤਾਂ ਇਹ ਖੁੱਲ ਖੁੱਲਦਾ ਤੇ ਸ਼ਿਪ ਨਿਕਲ ਜਾਂਦਾ। ਤਾਂ ਜੀ ਇਹ ਅਠਾਰਾਂ ਸੌ ਛਿਆਸੀ ਤੇ 'ਚ ਸ਼ੁਰੂ ਹੋਇਆ ਬਣਨਾ। ਤੇ ਇੱਥੇ ਜੇ ਤੁਸੀਂ ਜਿੱਦਾਂ ਮਤਲਬ ਨੋਨ ਵੈਜ ਦੇ ਵਿੱਚ ਇੱਥੇ ਲੋਕੀ ਬੀਫ ਬਹੁਤ ਖਾਂਦੇ ਆ ਤੇ ਪੋਰਕ ਬਹੁਤ ਖਾਂਦੇ ਆ, ਬਹੁਤ ਜ਼ਿਆਦਾ ਖਾਂਦੇ ਇੱਥੇ। ਤੇ ਚਿਕਨ ਆਮ ਤਾਂ ਖਾਂਦੇ ਹੀ ਆ, ਮਤਲਬ ਜ਼ਿਆਦਾ ਇਹ ਮੋਟਾ ਮਾਸ ਜਿੱਦਾਂ ਆਪਾਂ ਕਹਿੰਦੇ ਉਹ ਬਹੁਤ ਖਾਂਦੇ ਇੱਥੇ। ਤੇ ਆ ਲੰਡਨ ਬ੍ਰਿਜ ਦਾ ਇੱਥੇ ਹੁੰਦਾ ਆ ਐਂਡ ਆਹ ਜਿੰਨਾ ਆਹ ਰੈੱਡ ਬੱਸ ਤੇ ਨਿਊ ਕ੍ਰੋਸ ਸਟੇਟ, ਇਹ ਰੈੱਡ ਬੱਸ ਆ। ਹੁਣ ਦੇਖ ਇੱਥੋਂ ਵਿਊ, ਹੁਣ ਦੇਖ ਘੈਂਟ ਲੱਗਦਾ ਨਾ, ਹੁਣ ਸੋਹਣਾ ਲੱਗਦਾ ਹਨਾ।
ਬਹੁਤ ਘੈਂਟ ਵਿਊ।
ਆਹ ਦੇਖੋ, ਇਹਦੇ ਉੱਪਰ ਵੀ ਜਾ ਹੋ ਜਾਂਦਾ ਆ। ਆਹ ਜਿਹੜਾ ਕੁੱਤਬ ਮਨਾਰ ਜਿਹਾ ਜਿਹਦਾ ਲੰਬਾ ਹੈ, ਸ਼ੀਸ਼ਿਆਂ ਦਾ ਬਣਿਆ ਹੋਇਆ ਹੈ, ਇਹਦੇ ਉੱਪਰ ਜਾ ਹੋ ਜਾਂਦਾ। ਸੋਚੋ ਵੀ ਅਸੀਂ ਇਹਨੂੰ ਲੰਡਨ ਬ੍ਰਿਜ ਲੰਡਨ ਬ੍ਰਿਜ ਦੇ ਨਾਂ ਨਾਲ ਹੀ ਜਾਣਦੇ ਆ, ਸਾਰੇ ਹੀ ਸਾਰੇ ਲੰਡਨ ਬ੍ਰਿਜ ਲੰਡਨ ਬ੍ਰਿਜ ਹੀ ਕਰਦੇ ਆ, ਪਰ ਇਹਦਾ ਅਸਲੀ ਨਾਮ ਮਹਾਰਾਜ ਜੀ, ਇਹਦਾ ਅਸਲੀ ਨਾਮ ਤਾਂ Tower Bridge ਆ। ਮੈਂ ਇੱਕ ਰੀਲ ਦੇ ਵਿੱਚ ਸੁਣਿਆ ਸੀਗਾ, ਉਹਨਾਂ ਕਹਿੰਦਾ ਵੀ ਇਹਨੂੰ ਆ ਮਤਲਬ ਲੰਡਨ ਬ੍ਰਿਜ ਨਹੀਂ ਹੈਗਾ, ਇਹਦਾ ਲੰਡਨ ਜਿਹੜਾ ਬ੍ਰਿਜ ਆ ਉਹ ਹੋਰ ਆ, ਮਤਲਬ ਇਹ Tower Bridge ਆ। ਉਹ ਜਿਹੜਾ ਮੈਂ ਜਿਹਦੀ ਇਨਫੋਰਮੇਸ਼ਨ ਦਿੱਤੀ ਉਹ ਲੰਡਨ ਬ੍ਰਿਜ ਦੀ ਸਹੀ ਦਿੱਤੀ ਸੀ, ਕਿਉਂਕਿ ਆਪਾਂ ਇਹਨੂੰ ਲੰਡਨ ਬ੍ਰਿਜ ਬੋਲਦੇ ਰਹਿੰਦੇ ਨਾ, ਇਸ ਕਰਕੇ ਲੱਗਾ ਇਹ ਹੈਗਾ Tower Bridge. ਇਹ ਬਣਿਆ ਆ ਅਠਾਰਾਂ ਸੌ ਛਿਆਸੀ ਚ, ਅਠਾਰਾਂ ਸੌ ਛਿਆਸੀ ਚ ਸ਼ੁਰੂ ਹੋਇਆ ਸੀ ਬਣਨਾ ਤੇ ਕਦੋਂ ਖਤਮ ਹੋਇਆ ਸੀ ਇਹ?
ਅਠਾਰਾਂ ਸੌ ਚੁਰਾਨਵੇਂ।
ਅਠਾਰਾਂ ਸੌ ਚੁਰਾਨਵੇਂ ਚ ਹੋਇਆ ਸੀ ਨਾ।
ਹਾਂ।
ਅੱਠ ਸਾਲ ਲੱਗੇ ਬਣਾਉਣ ਨੂੰ। ਅਠਾਰਾਂ ਸੌ ਚੁਰਾਨਵੇਂ ਚ ਹੋਇਆ ਸੀ ਮਹਾਰਾਜ, ਕਿਤੇ ਸਾਲਾ ਉੱਨੀ ਸੌ ਚੁਰਾਨਵੇਂ ਦਾ ਨਹੀਂ ਹੋਇਆ ਸੀ। ਆਹੋ, ਕਹਿਣਾ ਸਾਲੇ ਦੇਖ ਕੇ ਵੀ ਗਲਤ ਬੋਲੀ ਜਾਂਦੇ, ਕਹਿਣਾ ਇਸ ਸਾਲੇ ਸਕੂਲ ਚ ਪਾਸ ਕਿੱਦਾਂ ਹੋ ਗਏ? ਕਹਿਣਾ ਬ੍ਰਿਜ ਬਣਾਉਂਦੇ ਸੀਗੇ ਕਿ ਚਾਈਨਾ ਬਾਲ ਬਣਾਉਂਦੇ ਸੀ ਜਿਹੜੀ ਬਣੀ ਨਹੀਂ ਸਾਲੀ, ਇਹ ਸਾਲਾ ਸਾਗ ਹੀ ਹਜੇ ਤੱਕ ਨਹੀਂ ਬਣਿਆ। ਕਹਿਣਾ ਹੁਣ ਕਾਫੀ ਕੁਛ ਆ, ਹੁਣ ਇਹ ਰਾਤ ਨੂੰ ਤਾਂ ਦਿਸਣਾ ਨਹੀਂ, ਉਹ ਦਿਨੇ ਹੀ ਦਿਖਦਾ ਇਹ ਆ। ਸਾਰੇ ਹਿਸਟਰੀ ਦੱਸੀ ਹੋਈ ਆ ਵੈਸੇ। ਲਓ ਜੀ, ਫਾਈਨਲੀ ਮੈਕੜੀ ਸਾਨੂੰ ਲੱਭ ਗਿਆ। ਭੁੱਖ ਬਹੁਤ ਜ਼ਿਆਦਾ ਲੱਗੀ ਆ, ਰਸ਼ ਵੀ ਬਹੁਤ ਜ਼ਿਆਦਾ ਆ। ਹੁਣ ਕਾਫੀ ਸ਼ਾਪਸ ਵਗੈਰਾ ਜਿਹੜੀਆਂ ਤਾਂ ਹੋ ਗਈਆਂ ਕਲੋਜ਼ਡ, ਤੇ ਹੁਣ ਆਪਾਂ ਦੇਖਦੇ ਹਾਂ ਜੇ ਇੱਥੇ ਸਾਨੂੰ ਕੁਝ ਖਾਣ ਨੂੰ ਮਿਲ ਜਵੇ ਤਾਂ। ਆ ਜਾਓ ਬਈ। ਤੇ ਕਾਫੀ ਭੀੜ ਆ, ਤੇ ਹੁਣ ਦੇਖਦੇ ਆ ਜੇ ਮੌਕਾ ਮਿਲ ਗਿਆ ਤਾਂ ਕੁਝ ਖਾਣ ਪੀਣ ਨੂੰ। ਲਓ ਜੀ, ਫਾਈਨਲੀ ਅਸੀਂ ਮੈਕੜੀ ਆਰਡਰ ਕਰ ਲਿਆ, ਮਿਲ ਗਿਆ। ਕਾਫੀ ਆਹ, ਭੀੜ ਸੀਗੀ ਤੇ ਬਾਈ ਹੁਣੀ ਇਹ ਕੋਲਡ ਡਰਿੰਕਾਂ ਚੱਕੀ ਫਿਰਦੇ ਨੇ ਤੇ ਵੈਜੀਟੇਬਲ ਮਿਲ ਜਾਂਦਾ ਹੈ ਨਾ, ਵੀਗਨ ਵੀ ਮਿਲਦਾ ਆ, ਵੈਜੀਟੇਬਲ ਵੀਗਨ ਵੀ ਮਿਲਦਾ ਹੈ ਇਸ ਤਰ੍ਹਾਂ ਵੀ। Uh, she is angry or something. ਤੇ ਗੁੱਸੇ ਲੱਗਦੀ ਕਿਸੇ ਨਾਲ। She's so angry. So ਮੈਨੂੰ ਲੱਗਦਾ ਆਪਣੇ ਹਸਬੈਂਡ ਦੇ ਨਾਲ ਜਾਂ ਕਿਤੇ ਬॉयਫ੍ਰੈਂਡ ਨਾਲ ਫਸ ਪਈ ਇਹ। ਕਹਿੰਦੀ ਨੇ ਪਾੜ ਦਿਆਂਗੇ, ਪਾੜ ਦਿਆਂਗੇ। ਸਾਰੇ ਦੁਖੀ ਆ ਇੱਥੇ ਕਦੇ ਕਦੇ ਲੱਗਦਾ ਨਾ। ਕਿੱਥੇ ਬਹਿ ਖਾਈਏ ਫੇ? ਹਾਂ, ਭਾਜੀ ਨਹੀਂ ਚਾਹੁੰਦੇ ਆ ਕੋਈ ਫਾਈਵ ਸਟਾਰ ਹੋਟਲ ਤੇ ਬਹਿ ਕੇ ਖਾਂਦੇ ਆ, ਵਧੀਆ ਜਗ੍ਹਾ ਚਾਹੀਦੀ ਆ। ਤੋ ਠੀਕ ਆ ਜੀ, ਅਹ ਇਹ ਸੀਗਾ ਅੱਜ ਦਾ ਬਲੌਗ Tower Bridge ਦਾ, London ਬ੍ਰਿਜ ਕਹਿ ਦਿੰਦੇ ਆ ਆਪਾਂ, ਤੇ ਵਧੀਆ ਸੀਗਾ। ਤੇ ਤੁਸੀਂ ਦੇਖਿਓ ਤੁਹਾਨੂੰ ਕਿੱਦਾਂ ਦਾ ਲੱਗਾ। ਕੁਛ ਛੋਟੀ ਮੋਟੀ ਜਾਣਕਾਰੀ ਜਿਹੜੀ ਮੈਂ ਦਿੱਤੀ ਆ, ਬਾਕੀ ਤੁਸੀਂ ਦੇਖਿਆ ਇੱਥੇ ਦਾ ਇੰਜੋਇਮੈਂਟ ਜਿਹੜੇ ਸਾਰੇ ਕਰਦੇ ਆ ਤੇ ਵੀਕਐਂਡ ਤੇ, ਤੇ ਰਾਤ ਦਾ ਕਾਫੀ ਵਧੀਆ ਮਾਹੌਲ ਆ ਤੇ ਸਮਰ ਵਾ ਤੇ ਹੁਣ ਠੰਡ ਇੰਨੀ ਹੈ ਨਹੀਂ। ਉਹ ਤੁਸੀਂ ਦੇਖ ਸਕਦੇ ਆ ਨੋਰਮਲੀ ਕੱਪੜੇ ਪਾਏ ਹੋਏ ਆ ਜਿੱਦਾਂ ਆਪਾਂ ਇੰਡੀਆ ਪਾਉਂਦੇ ਨੇ। ਠੀਕ ਆ ਮਾਹੌਲ। ਤੇ ਇਹ ਸੀ ਅੱਜ ਦਾ ਬਲੌਗ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਤੁਹਾਨੂੰ ਕੁਝ ਵੀ ਲੱਗਦਾ ਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਜਿਹੜੇ ਮੇਰੇ ਨਿਊ ਫੋਲੋਵਰ ਵਾ, ਮਤਲਬ ਨਿਊ ਦੇਖਣ ਵਾਲਾ ਬੰਦਾ ਆ, ਤੇ ਉਹ ਵੀ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਿਓ। ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਚੀਜ਼ਾਂ ਦੇ ਬਾਰੇ ਪਤਾ ਲੱਗੂਗਾ। ਤੇ ਠੀਕ ਆ ਜੀ, ਫਿਰ
ਮਿਲਦੇ ਆ ਨੈਕਸਟ ਵਲੌਗ ਵਿੱਚ।
ਮਿਲਦੇ ਆ ਨੈਕਸਟ ਬਲੌਗ ਵਿੱਚ। ਯਾਕ।